ਇਸ ਨਸ਼ੇ ਦੇ ਦਰਿਆ ਨੇ ਕਿੰਨੀਆਂ ਹੀ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਸੁਹਾਗਣਾਂ ਦੇ ਸੁਹਾਗ ਅਤੇ ਕਿੰਨਿਆਂ ਦੇ ਹੀ ਸੁਪਨੇ ਲੁੱਟ ਲਏ। ਔਲਾਦ ਨੂੰ ਨਸ਼ੇ ਦਾ ਸ਼ਿਕਾਰ ਹੁੰਦੇ ਦੇਖਣਾ ਮਾਪਿਆਂ ਲਈ ਬਹੁਤ ਭਾਰੀ ਦੁੱਖ ਹੁੰਦਾ ਹੈ। ਉਸ ਤੋਂ ਵੀ ਭਾਰੀ ਦੁੱਖ ਜਵਾਨ ਪੁੱਤ ਦੀ ਲਾਸ਼ ਮੋਢਿਆਂ ਤੇ ਢੋਣਾ। ਪਰ ਹੁਣ ਨਸ਼ੇ ਦੇ ਇਸ ਕੋਹੜ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ।
ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ। ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ, ਕਿਵੇਂ ਕਰਨਾ ਹੈ, ਕੀ ਹੋਊਗਾ, ਉਹਦੇ ਨੈਗੇਟਿਵ ਪੁਆਇੰਟਸ ਕਿਹੜੇ ਹੋਣਗੇ, ਜਦੋਂ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਉਹ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਇਹ ਕੋਈ ਸਿਆਸੀ ਮੁਹਿੰਮ ਨਹੀਂ, ਇਹ ਸਾਡਾ ਭਵਿੱਖ, ਸਾਡੇ ਪਰਿਵਾਰ ਅਤੇ ਸਾਡਾ ਪੰਜਾਬ ਬਚਾਉਣ ਦਾ ਯੁੱਧ ਹੈ। ਸਰਕਾਰ ਦਾ ਮਕਸਦ ਸਿਰਫ ਨਸ਼ਾ ਤਸਕਰਾਂ ਨੂੰ ਸਲਾਖਾਂ ਪਿੱਛੇ ਸੁੱਟਣਾ ਹੀ ਨਹੀਂ, ਸਗੋਂ ਨਸ਼ੇ ਦੇ ਸ਼ਿਕਾਰ ਹੋਏ ਸਾਡੇ ਪੀੜਤਾਂ ਲਈ ਡਾਕਟਰੀ ਇਲਾਜ ਅਤੇ ਮੁੜ ਵਸੇਬੇ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਜ਼ਿੰਦਗੀ 'ਚ ਕਾਮਯਾਬ ਹੋਣ ਦੇ ਮੌਕੇ ਵੀ ਦੇਣਾ ਹੈ। ਮਾਨ ਸਰਕਾਰ ਪੰਜਾਬ ਦੇ ਮੱਥੇ ਤੇ ਲੱਗਿਆ ਨਸ਼ੇ ਦਾ ਕਲੰਕ ਮਿਟਾਉਣ ਅਤੇ ਪੰਜਾਬ ਦੀ ਜਵਾਨੀ ਨੂੰ ਦੇਸ਼ ਦੁਨੀਆ 'ਚ ਆਪਣਾ ਪੁਰਾਣਾ ਮਾਣ ਸਨਮਾਨ ਦਿਵਾਉਣ ਲਈ ਦਿਨ ਰਾਤ ਜੁਟੀ ਹੋਈ ਹੈ। ਪਰ ਨਸ਼ਿਆਂ ਖਿਲਾਫ ਸਰਕਾਰ ਵੱਲੋਂ ਜੋ ਇਹ ਯੁੱਧ ਛੇੜਿਆ ਗਿਆ ਹੈ, ਇਹ 'ਚ ਪੰਜਾਬ ਦੇ ਹਰ ਨਾਗਰਿਕ ਨੂੰ ਸਰਕਾਰ ਨਾਲ ਮੋਢਾ ਜੋੜ ਕੇ ਖੜਨ ਦੀ ਲੋੜ ਹੈ। ਹਰ ਘਰ ਨਾਲ ਜੁੜੇ ਇਸ ਮਸਲੇ ਦੇ ਹੱਲ ਲਈ ਸਰਕਾਰ ਦਾ ਸਾਥ ਦੇਣਾ ਸਾਡੀ ਸਭ ਦੀ ਸਾਂਝੀ ਜ਼ਿੰਮੇਵਾਰੀ ਹੈ। ਨਸ਼ਿਆਂ ਖਿਲਾਫ ਜੰਗ ਦੀ ਅਸਲੀ ਜਿੱਤ ਉਦੋਂ ਹੀ ਹੋਵੇਗੀ ਜਦੋਂ ਪੰਜਾਬ ਦੀ ਜਨਤਾ ਇੱਕ ਮਿਸ਼ਨ ਅਤੇ ਜ਼ਿੰਮੇਵਾਰੀ ਸਮਝ ਕੇ ਸਰਕਾਰ ਦਾ ਸਾਥ ਦੇਵੇਗੀ।
ਦੇਖਿਆ ਜਾਵੇ ਤਾਂ ਇਹ ਸਹੀ ਹੋ ਰਿਹਾ, ਕਿਉਂਕਿ ਜਿੰਨਾ ਚਿਰ ਕਹਿੰਦੇ ਹੁੰਦੇ ਕਾਂ ਮਾਰ ਕੇ ਨਾ ਟੰਗਿਆ ਜਾਵੇ ਤਾਂ ਓਨਾ ਚਿਰ ਦੂਜਿਆਂ ਨੂੰ ਅਕਲ ਨਹੀਂ ਆਉਂਦੀ ਹੁੰਦੀ।
ਪੰਜ ਸੱਤ ਦੇ ਜਦੋਂ ਘੱਟ ਹੈਗੇ, ਕੱਲੀ ਕੱਲੀ ਬਸਤੀ, ਕੱਲੀ ਕੱਲੀ ਗਲੀ ਜਦੋਂ ਜਾ ਕੇ ਇਹ ਚੀਜ਼ ਹੋਊਗੀ ਤਾਂ ਆਪਣੇ ਆਪ ਹੀ ਇਹ ਚੀਜ਼ ਖਤਮ ਹੋ ਜਾਣੀ ਹੈ।
ਜਿਹੜਾ ਬੰਦੇ ਨੇ ਨਸ਼ਾ ਵੇਚ ਕੇ, ਬੱਚੇ ਮਾਰ ਕੇ ਕੋਈ ਕੋਠੀਆਂ ਬਣਾਈਆਂ, ਉਹ ਸਾਡੇ ਮੁਤਾਬਕ ਢਹਿਣੀਆਂ ਚਾਹੀਦੀਆਂ। ਕਾਨੂੰਨ ਦੀ ਨਜ਼ਰ 'ਚ ਵੀ ਉਹ ਗਲਤ ਹੈ।
ਤੇ ਮੈਂ ਕਹਿੰਦਾ ਬਹੁਤ ਵਧੀਆ ਹੋਇਆ ਜਿਹੜਾ ਨਸ਼ੇ ਵਾਲਿਆਂ ਨੂੰ, ਤਸਕਰਾਂ ਨੂੰ ਫੜੀ ਜਾਂਦੇ ਆ ਤੇ ਉਹਨਾਂ ਦੇ ਘਰ ਢਹਿ ਰਹੇ ਆ। ਉਹ ਦੂਜੇ ਜਿਹੜੇ ਨਵੇਂ ਉੱਠ ਰਹੇ ਆ, ਉਹਨਾਂ ਨੂੰ ਵੀ ਮੌਕਾ ਮਿਲੂਗਾ ਇਸ ਚੀਜ਼ ਨੂੰ ਸਮਝਣ ਦਾ ਕਿ ਹਾਂ ਯਾਰ, ਵੀ ਜੇ ਆਪਾਂ ਇਹ ਚੀਜ਼ ਕਰਦੇ ਆ ਤਾਂ ਕੱਲ੍ਹ ਨੂੰ ਆਪਣਾ ਵੀ ਹਸ਼ਰ ਇਹੀ ਹੋਣਾ।
ਜਦੋਂ ਪੰਜਾਬ ਦੇ ਲੋਕ, ਸਰਕਾਰ ਅਤੇ ਪ੍ਰਸ਼ਾਸਨ ਇੱਕ ਟੀਮ ਬਣ ਕੇ ਕੰਮ ਕਰਨਗੇ ਤਾਂ ਨਸ਼ੇ ਦੀ ਇਸ ਬੁਰਾਈ ਦਾ ਅੰਤ ਛੇਤੀ ਹੋਵੇਗਾ ਤੇ ਪੰਜਾਬ ਦੀ ਤਰੱਕੀ ਅਤੇ ਲੋਕਾਂ ਦੀ ਖੁਸ਼ਹਾਲੀ ਦੇ ਰਾਹ ਖੁੱਲਣਗੇ।
ਹੁਣ ਫਿਰ ਲੋੜ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨਾਲ ਇਕਜੁੱਟ ਹੋ ਕੇ ਖੜੀਏ। ਆਓ ਮਾਤ ਭੂਮੀ ਪੰਜਾਬ ਦੀ ਸੇਵਾ ਨਿਭਾਈਏ, ਮਾਨ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਛੇੜੀ ਜੰਗ ਦਾ ਸਾਥ ਦਈਏ, ਪੁਲਿਸ ਨਾਲ ਸਹਿਯੋਗ ਕਰੀਏ ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਆਪਣਾ ਯੋਗਦਾਨ ਪਾਈਏ। ਸਮਾਂ ਆ ਗਿਆ ਹੈ ਮੁੜ ਇਕੱਠੇ ਹੋਣ ਦਾ ਅਤੇ ਇੱਕ ਨਵੀਂ ਮਿਸਾਲ ਕਾਇਮ ਕਰਨ ਦਾ। ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਜੰਗ, ਪੰਜਾਬ ਬਚਾਉਣ ਦੀ ਜੰਗ। ਜੜੋਂ ਮੁਕਾਵਾਂਗੇ ਇਹ ਨਸ਼ੇ ਦਾ ਕੋਹੜ। ਖੜੇਗਾ ਪੰਜਾਬ ਜਦੋਂ ਮੋਢੇ ਨਾਲ ਮੋਢਾ ਜੋੜ। ਭਟਕੀ ਹੋਈ ਜਵਾਨੀ ਨੂੰ ਮੋੜ ਲੈ ਆਵਾਂਗੇ, ਮੁਰਝਾਏ ਪੰਜਾਬ ਨੂੰ ਮੁੜ ਖੁਸ਼ਹਾਲ ਬਣਾਵਾਂਗੇ। ਸੂਰਬੀਰ ਯੋਧਿਆਂ ਅਤੇ ਪੰਜਾਂ ਦਰਿਆਵਾਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਪੰਜਾਬ ਰਵਾਇਤੀ ਸਰਕਾਰਾਂ ਵੱਲੋਂ ਨਸ਼ਿਆਂ ਦੇ ਛੇਵੇਂ ਦਰਿਆ ਵੱਲ ਧਕੇਲ ਦਿੱਤਾ ਗਿਆ, ਜਿਸ ਵਿੱਚ ਪਿਛਲੇ ਤਕਰੀਬਨ ਵੀਹ ਸਾਲਾਂ 'ਚ ਪੰਜਾਬ ਦਾ ਘਰ ਘਰ ਡੁੱਬ ਗਿਆ। ਇਸ ਨਸ਼ੇ ਦੇ ਦਰਿਆ ਨੇ ਕਿੰਨੀਆਂ ਹੀ ਮਾਵਾਂ ਦੇ ਪੁੱਤ, ਭੈਣਾਂ ਦੇ ਵੀਰ, ਸੁਹਾਗਣਾਂ ਦੇ ਸੁਹਾਗ ਅਤੇ ਕਿੰਨਿਆਂ ਦੇ ਹੀ ਸੁਪਨੇ ਲੁੱਟ ਲਏ। ਔਲਾਦ ਨੂੰ ਨਸ਼ੇ ਦਾ ਸ਼ਿਕਾਰ ਹੁੰਦੇ ਦੇਖਣਾ ਮਾਪਿਆਂ ਲਈ ਬਹੁਤ ਭਾਰੀ ਦੁੱਖ ਹੁੰਦਾ ਹੈ। ਉਸ ਤੋਂ ਵੀ ਭਾਰੀ ਦੁੱਖ ਜਵਾਨ ਪੁੱਤ ਦੀ ਲਾਸ਼ ਮੋਢਿਆਂ ਤੇ ਢੋਣਾ। ਪਰ ਹੁਣ ਨਸ਼ੇ ਦੇ ਇਸ ਕੋਹੜ ਨੂੰ ਪੰਜਾਬ ਚੋਂ ਬਾਹਰ ਕੱਢਣ ਲਈ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਹੈ।
ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ ਹੈ ਬਹੁਤ ਵੱਡੇ ਪੱਧਰ ਤੇ। ਕਾਫੀ ਦੇਰ ਤੋਂ ਅਸੀਂ ਉਹਦਾ ਰੋਡ ਮੈਪ ਬਣਾ ਰਹੇ ਸੀ, ਕਿਵੇਂ ਕਰਨਾ ਹੈ, ਕੀ ਹੋਊਗਾ, ਉਹਦੇ ਨੈਗੇਟਿਵ ਪੁਆਇੰਟਸ ਕਿਹੜੇ ਹੋਣਗੇ, ਜਦੋਂ ਸਪਲਾਈ ਲਾਈਨ ਟੁੱਟ ਗਈ ਤਾਂ ਜਿਹੜੇ ਡਰੱਗ ਤੇ ਲੱਗੇ ਹੋਏ ਨੇ ਨੌਜਵਾਨ ਮੁੰਡੇ ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਸੰਭਾਲਾਂਗੇ। ਉਹ ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਇਹ ਕੋਈ ਸਿਆਸੀ ਮੁਹਿੰਮ ਨਹੀਂ, ਇਹ ਸਾਡਾ ਭਵਿੱਖ, ਸਾਡੇ ਪਰਿਵਾਰ ਅਤੇ ਸਾਡਾ ਪੰਜਾਬ ਬਚਾਉਣ ਦਾ ਯੁੱਧ ਹੈ। ਸਰਕਾਰ ਦਾ ਮਕਸਦ ਸਿਰਫ ਨਸ਼ਾ ਤਸਕਰਾਂ ਨੂੰ ਸਲਾਖਾਂ ਪਿੱਛੇ ਸੁੱਟਣਾ ਹੀ ਨਹੀਂ, ਸਗੋਂ ਨਸ਼ੇ ਦੇ ਸ਼ਿਕਾਰ ਹੋਏ ਸਾਡੇ ਪੀੜਤਾਂ ਲਈ ਡਾਕਟਰੀ ਇਲਾਜ ਅਤੇ ਮੁੜ ਵਸੇਬੇ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਜ਼ਿੰਦਗੀ 'ਚ ਕਾਮਯਾਬ ਹੋਣ ਦੇ ਮੌਕੇ ਵੀ ਦੇਣਾ ਹੈ।
ਮਾਨ ਸਰਕਾਰ ਪੰਜਾਬ ਦੇ ਮੱਥੇ ਤੇ ਲੱਗਿਆ ਨਸ਼ੇ ਦਾ ਕਲੰਕ ਮਿਟਾਉਣ ਅਤੇ ਪੰਜਾਬ ਦੀ ਜਵਾਨੀ ਨੂੰ ਦੇਸ਼ ਦੁਨੀਆ 'ਚ ਆਪਣਾ ਪੁਰਾਣਾ ਮਾਣ ਸਨਮਾਨ ਦਿਵਾਉਣ ਲਈ ਦਿਨ ਰਾਤ ਜੁਟੀ ਹੋਈ ਹੈ। ਪਰ ਨਸ਼ਿਆਂ ਖਿਲਾਫ ਸਰਕਾਰ ਵੱਲੋਂ ਜੋ ਇਹ ਯੁੱਧ ਛੇੜਿਆ ਗਿਆ ਹੈ, ਇਹ 'ਚ ਪੰਜਾਬ ਦੇ ਹਰ ਨਾਗਰਿਕ ਨੂੰ ਸਰਕਾਰ ਨਾਲ ਮੋਢਾ ਜੋੜ ਕੇ ਖੜਨ ਦੀ ਲੋੜ ਹੈ। ਹਰ ਘਰ ਨਾਲ ਜੁੜੇ ਇਸ ਮਸਲੇ ਦੇ ਹੱਲ ਲਈ ਸਰਕਾਰ ਦਾ ਸਾਥ ਦੇਣਾ ਸਾਡੀ ਸਭ ਦੀ ਸਾਂਝੀ ਜ਼ਿੰਮੇਵਾਰੀ ਹੈ। ਨਸ਼ਿਆਂ ਖਿਲਾਫ ਜੰਗ ਦੀ ਅਸਲੀ ਜਿੱਤ ਉਦੋਂ ਹੀ ਹੋਵੇਗੀ ਜਦੋਂ ਪੰਜਾਬ ਦੀ ਜਨਤਾ ਇੱਕ ਮਿਸ਼ਨ ਅਤੇ ਜ਼ਿੰਮੇਵਾਰੀ ਸਮਝ ਕੇ ਸਰਕਾਰ ਦਾ ਸਾਥ ਦੇਵੇਗੀ।
ਦੇਖਿਆ ਜਾਵੇ ਤਾਂ ਇਹ ਸਹੀ ਹੋ ਰਿਹਾ, ਕਿਉਂਕਿ ਜਿੰਨਾ ਚਿਰ ਕਹਿੰਦੇ ਹੁੰਦੇ ਕਾਂ ਮਾਰ ਕੇ ਨਾ ਟੰਗਿਆ ਜਾਵੇ ਤਾਂ ਓਨਾ ਚਿਰ ਦੂਜਿਆਂ ਨੂੰ ਅਕਲ ਨਹੀਂ ਆਉਂਦੀ ਹੁੰਦੀ।
ਪੰਜ ਸੱਤ ਦੇ ਜਦੋਂ ਘੱਟ ਹੈਗੇ, ਕੱਲੀ ਕੱਲੀ ਬਸਤੀ, ਕੱਲੀ ਕੱਲੀ ਗਲੀ ਜਦੋਂ ਜਾ ਕੇ ਇਹ ਚੀਜ਼ ਹੋਊਗੀ ਤਾਂ ਆਪਣੇ ਆਪ ਹੀ ਇਹ ਚੀਜ਼ ਖਤਮ ਹੋ ਜਾਣੀ ਹੈ।
ਜਿਹੜਾ ਬੰਦੇ ਨੇ ਨਸ਼ਾ ਵੇਚ ਕੇ, ਬੱਚੇ ਮਾਰ ਕੇ ਕੋਈ ਕੋਠੀਆਂ ਬਣਾਈਆਂ, ਉਹ ਸਾਡੇ ਮੁਤਾਬਕ ਢਾਣੀਆਂ ਚਾਹੀਦੀਆਂ। ਕਾਨੂੰਨ ਦੀ ਨਜ਼ਰ 'ਚ ਵੀ ਉਹ ਗਲਤ ਹੈ।
ਤੇ ਮੈਂ ਕਹਿੰਦਾ ਬਹੁਤ ਵਧੀਆ ਹੋਇਆ ਜਿਹੜਾ ਨਸ਼ੇ ਵਾਲਿਆਂ ਨੂੰ, ਤਸਕਰਾਂ ਨੂੰ ਫੜੀ ਜਾਂਦੇ ਆ ਤੇ ਉਹਨਾਂ ਦੇ ਘਰ ਢਹਿ ਰਹੇ ਆ, ਉਹ ਦੂਜੇ ਜਿਹੜੇ ਨਵੇਂ ਉੱਠ ਰਹੇ ਆ ਉਹਨਾਂ ਨੂੰ ਵੀ ਮੌਕਾ ਮਿਲੂਗਾ ਇਸ ਚੀਜ਼ ਨੂੰ ਸਮਝਣ ਦਾ ਕਿ ਹਾਂ ਯਾਰ ਵੀ ਜੇ ਆਪਾਂ ਇਹ ਚੀਜ਼ ਕਰਦੇ ਆ ਤਾਂ ਕੱਲ੍ਹ ਨੂੰ ਆਪਣਾ ਵੀ ਹਸ਼ਰ ਇਹੀ ਹੋਣਾ।
ਜਦੋਂ ਪੰਜਾਬ ਦੇ ਲੋਕ, ਸਰਕਾਰ ਅਤੇ ਪ੍ਰਸ਼ਾਸਨ ਇੱਕ ਟੀਮ ਬਣ ਕੇ ਕੰਮ ਕਰਨਗੇ ਤਾਂ ਨਸ਼ੇ ਦੀ ਇਸ ਬੁਰਾਈ ਦਾ ਅੰਤ ਛੇਤੀ ਹੋਵੇਗਾ ਤੇ ਪੰਜਾਬ ਦੀ ਤਰੱਕੀ ਅਤੇ ਲੋਕਾਂ ਦੀ ਖੁਸ਼ਹਾਲੀ ਦੇ ਰਾਹ ਖੁੱਲਣਗੇ। ਹੁਣ ਫਿਰ ਲੋੜ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਨਾਲ ਇਕਜੁੱਟ ਹੋ ਕੇ ਖੜੀਏ। ਆਓ ਮਾਤ ਭੂਮੀ ਪੰਜਾਬ ਦੀ ਸੇਵਾ ਨਿਭਾਈਏ, ਮਾਨ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਛੇੜੀ ਜੰਗ ਦਾ ਸਾਥ ਦਈਏ, ਪੁਲਿਸ ਨਾਲ ਸਹਿਯੋਗ ਕਰੀਏ ਅਤੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਆਪਣਾ ਯੋਗਦਾਨ ਪਾਈਏ। ਸਮਾਂ ਆ ਗਿਆ ਹੈ ਮੁੜ ਇਕੱਠੇ ਹੋਣ ਦਾ ਅਤੇ ਇੱਕ ਨਵੀਂ ਮਿਸਾਲ ਕਾਇਮ ਕਰਨ ਦਾ। ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਵਿਰੁੱਧ ਜੰਗ, ਪੰਜਾਬ ਬਚਾਉਣ ਦੀ ਜੰਗ। ਜੜੋਂ ਮੁਕਾਵਾਂਗੇ ਇਹ ਨਸ਼ੇ ਦਾ ਕੋਹੜ। ਖੜੇਗਾ ਪੰਜਾਬ ਜਦੋਂ ਮੋਢੇ ਨਾਲ ਮੋਢਾ ਜੋੜ। ਭਟਕੀ ਹੋਈ ਜਵਾਨੀ ਨੂੰ ਮੋੜ ਲੈ ਆਵਾਂਗੇ, ਮੁਰਝਾਏ ਪੰਜਾਬ ਨੂੰ ਮੁੜ ਖੁਸ਼ਹਾਲ ਬਣਾਵਾਂਗੇ। ਸੂਰਬੀਰ ਯੋਧਿਆਂ ਅਤੇ ਪੰਜਾਂ ਦਰਿਆਵਾਂ ਦੀ ਧਰਤੀ ਕਰਕੇ ਜਾਣਿਆ ਜਾਂਦਾ ਪੰਜਾਬ ਰਵਾਇਤੀ ਸਰਕਾਰਾਂ ਵੱਲੋਂ ਨਸ਼ਿਆਂ ਦੇ ਛੇਵੇਂ ਦਰਿਆ ਵੱਲ ਧਕੇਲ ਦਿੱਤਾ ਗਿਆ, ਜਿਸ ਵਿੱਚ ਪਿਛਲੇ ਤਕਰੀਬਨ ਵੀਹ ਸਾਲਾਂ 'ਚ ਪੰਜਾਬ ਦਾ ਘਰ ਘਰ ਡੁੱਬ ਗਿਆ।